ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਭਾਈ ਸਾਹਿਬ Bhai Lakhwinder Singh ji ਦਾ ਸ਼ਬਦ ਗਾਇਆ ਹੋਇਆ ਤੁਹਾਡੇ ਨਾਲ ਸਾਂਝਾ ਕਰਾਂਗੇ। ਸ਼ਬਦ ਆ ਜੀ, ਹਰ ਮਿਲਣੈ ਨੂੰ ਮਨ ਲੋਚਦਾ ਕਰਮ ਮਿਲਾਵਣਹਾਰ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਸਭ ਤੋਂ ਪਹਿਲੇ ਤਬਲੇ ਤੇ ਇਹ ਵਾਲਾ ਸ਼ਬਦ ਕਿਵੇਂ ਪਲੇ ਹੋਵੇਗਾ ਇੱਕ ਆਈਡੀਆ ਜਿਹਾ ਲੈਂਦੇ ਹਾਂ, ਤੇ ਆਫਟਰ that ਆਪਾਂ ਇਹ ਸ਼ਬਦ ਨੂੰ ਬਿਲਕੁਲ ਸਲੋ ਤਰੀਕੇ ਦੇ ਨਾਲ ਤੁਹਾਨੂੰ ਦੱਸਾਂਗੇ ਕਿਵੇਂ ਤੁਸੀਂ ਇਹ ਸ਼ਬਦ ਨੂੰ ਸਿੱਖ ਸਕਦੇ ਹੋ ਬੜੇ ਆਸਾਨੀ ਤਰੀਕੇ ਨਾਲ। ਇਸ ਚੈਨਲ ਤੇ ਜੇ ਨਵੇਂ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸੱਚੇ ਮਾਰਗ ਨੂੰ। ਹਰ ਸਵੇਰੇ ਇੱਕ ਦਿਨ ਛੱਡ ਕੇ 9 ਵਜੇ ਤੋਂ ਲੈ ਕੇ 12 ਵਜੇ ਤੋਂ ਪਹਿਲੇ ਪਹਿਲੇ ਨਵੀਂ ਤੋਂ ਨਵੀਂ ਵੀਡੀਓ ਤੁਸੀਂ ਵੇਖ ਸਕਦੇ, ਜਿਹਦੇ ਵਿੱਚ ਆਪਾਂ ਤੁਹਾਨੂੰ ਹਰ ਵਾਰੀ ਦੱਸਦੇ ਹਾਂ ਕਿ ਇਸ ਚੈਨਲ ਤੇ ਕੋਈ ਨਾ ਕੋਈ ਜਦੋਂ ਤੁਸੀਂ ਵੀਡੀਓ ਵੇਖੋਗੇ ਉਹਦੇ ਵਿੱਚ ਤੁਸੀਂ ਕੋਈ ਵੀ ਸ਼ਬਦ ਗੁਰਬਾਣੀ ਦੇ ਰਿਲੇਟਡ ਸਿੱਖ ਸਕਦੇ ਜੇ ਬੜੇ ਹੀ ਸੌਖੇ ਤਰੀਕੇ ਨਾਲ, ਸ਼ਾਰਟਕਟਸ ਦੇ ਨਾਲ। ਸੋ ਸਭ ਤੋਂ ਪਹਿਲੇ ਆਪਾਂ ਤੁਹਾਨੂੰ ਇੱਕ ਵਾਰੀ ਤਬਲੇ ਦੇ ਨਾਲ ਪਲੇ ਕਰਕੇ ਦੱਸ ਦਿੰਦੇ ਹਾਂ ਕਿਵੇਂ ਆ ਇਹ ਵਾਲਾ ਸ਼ਬਦ। ਉਸ ਤੋਂ ਬਾਅਦ ਆਪਾਂ ਤੁਹਾਨੂੰ ਬਿਲਕੁਲ ਸਲੋ ਤਰੀਕੇ ਨਾਲ ਲਾਸਟ ਤੇ ਦੱਸਾਂਗੇ ਕਿਵੇਂ ਆ ਆਪਾਂ ਇਹ ਸ਼ਬਦ ਨੂੰ ਸਿੱਖ ਸਕਦੇ ਹਾਂ। ਮੈਂ ਪਹਿਲੇ ਕਾਲੇ ਤੋਂ ਪੜ੍ਹਨ ਲੱਗਾ, ਨਾਲ ਤਬਲਾ ਪਲੇ ਕਰਦੇ ਹਾਂ। ਹਰ ਮਿਲਣੈ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ, ਕਰਮ ਮਿਲਾਵਣ ਹਾਰ। ਹਰ ਮਿਲਣੈ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ, ਕਰਮ ਮਿਲਾਵਣ ਹਾਰ। ਜਿਨ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਜਿਨ ਸਖੀਏ ਪ੍ਰਭ ਪਾਇਆ, ਕਰਮ ਹਉ ਤਿਨ ਕੈ ਸਦ ਬਲਿਹਾਰ, ਹਉ ਤਿਨ ਕੈ ਸਦ ਬਲਿਹਾਰ, ਹਉ ਤਿਨ ਕੈ ਸਦ ਬਲਿਹਾਰ। ਹਰ ਮਿਲਣੈ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ, ਕਰਮ ਮਿਲਾਵਣ ਹਾਰ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਏਕੋ ਨਾਮ ਆਧਾਰ, ਏਕੋ ਨਾਮ ਆਧਾਰ, ਏਕੋ ਨਾਮ ਆਧਾਰ। ਮਿਲਣੈ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ, ਕਰਮ ਮਿਲਾਵਣ ਹਾਰ, ਕਰਮ ਮਿਲਾਵਣ ਹਾਰ। ਸੋ ਇਹ ਸੀ ਸ਼ਬਦ ਜਿਹੜਾ ਆਪਾਂ ਤੁਹਾਡੇ ਨਾਲ ਸਾਂਝਾ ਕੀਤਾ ਹਰਮੋਨੀਅਮ ਤੇ ਤਬਲੇ ਦੇ ਨਾਲ। ਤੇ ਹੁਣ ਆਪਾਂ ਤੁਹਾਨੂੰ ਬਿਲਕੁਲ ਸਲੋ ਤਰੀਕੇ ਨਾਲ ਦੱਸਣ ਲੱਗੇ ਕਿਵੇਂ ਅਸਥਾਈ ਤੇ ਅੰਤਰਾ। ਵੇਖਿਓ। ਹਰ ਮਿਲਣੈ ਨੂੰ ਮਨ ਲੋਚਦਾ, ਕਹਿਣ ਦਾ ਮਤਲਬ ਇੱਥੋਂ ਜੇ ਹੇਕ ਜੀ ਹੇਕ ਪਿੱਛੇ ਨੂੰ ਹੋਣੀ ਆ। ਵੇਖਿਓ ਫੇਰ ਇੱਕ ਵਾਰੀ। ਹਰ ਮਿਲਣੈ ਨੂੰ ਮਨ, ਹਰ ਮਿਲਣੈ ਨੂੰ ਮਨ, ਮਨ, ਇੱਦਾਂ ਵੀ ਪੜ੍ਹ ਸਕਦੇ ਜੇ, ਇੱਥੇ ਵੀ ਪੜ੍ਹਿਆ ਜਾਂਦਾ ਉੱਦਾਂ ਵੈਸੇ ਆਹ ਸਹੀ ਵੈਸੇ। ਹਰ ਮਿਲਣੈ ਨੂੰ ਮਨ ਲੋਚਦਾ, ਕਰਮ ਮਿਲਾ, ਕਰਮ ਮਿਲਾਵਣ ਹਾਰ, ਕਰਮ ਮਿਲਾਵਣ ਹਾਰ। ਇਹ ਸੀ ਅਸਥਾਈ ਸ਼ਬਦ ਦੀ। ਹੁਣ ਇਹਦੇ ਨਾਲ ਹੀ ਇੱਕ ਜਿਹੜੀ ਅੱਗੇ ਤੁਕ ਪੜ੍ਹਨੀ ਆਪਾਂ, ਉਹ ਵੀ ਵੇਖਿਓ। ਜਿਨੀ ਸਖੀਏ, ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਇਹ ਗੱਲ ਚੇਤਾ ਰੱਖਿਓ, ਇਹੋ ਜਿਹੜੀ ਤੁਕ ਵਾ ਇਹੋ ਅੰਤਰਾ ਵੀ ਬਣੇਗੀ, ਕਿਉਂਕਿ ਸਿਮਿਲਰ ਸਾਰੀਆਂ ਜਿਹੜਾ ਸ਼ਬਦ ਪੂਰਾ ਦਾ ਪੂਰਾ ਇਹੋ ਟਿਊਨਾਂ ਦੇ ਅੱਗੇ ਵੀ ਪੜ੍ਹਿਆ ਜਾਣਾ। ਮੈਂ ਵੀਡੀਓ ਜ਼ਿਆਦਾ ਲੰਬੀ ਨਾ ਹੋਵੇ ਤਾਂ ਕਰਕੇ ਤੁਹਾਨੂੰ ਈਜ਼ੀਲੀ ਦੱਸਿਆ ਕਿ ਇਹ ਇਹੋ ਟਿਊਨ ਹੋਊਗੀ ਸਾਰੇ ਸ਼ਬਦ ਦੇ ਵਿੱਚ, ਉਹ ਚੀਜ਼ ਚੇਤਾ ਰੱਖ ਲਿਓ। ਇਹ ਕਹਿਣ ਦਾ ਮਤਲਬ ਵੀ ਅਸਥਾਈ ਜਿਹੜੀ ਤੁਹਾਨੂੰ ਇੱਥੇ ਦੱਸੀ ਅੰਤਰਾ ਵਾਲਾ। ਜਿਨੀ ਸਖੀਏ ਪ੍ਰਭ ਪਾਇਆ, ਸਮਝ ਲਓ ਵੀ ਇਹ ਵੀ ਆਹ ਵਾਲੀ ਮੰਨ ਲਓ ਆਪਾਂ ਜਿਹੜੀ ਤੁਕ ਹੋਰ ਕੋਈ ਪੜ੍ਹ ਕੇ ਦੱਸ ਦਿੰਦੇ ਹਾਂ। ਹਰਿ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣ ਹਾਰ। ਕਹਿਣ ਦਾ ਮਤਲਬ ਉੱਥੋਂ ਹੀ ਵੇਖ ਲਓ ਟਿਊਨਾਂ ਨਿਕਲੀਆਂ। ਹੁਣ ਆਪਾਂ ਵਾਪਸ ਫੇਰ ਤੋਂ ਅਸਥਾਈ ਤੇ ਜਾਣਾ, ਵੇਖਿਓ। ਹਰਿ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣ ਹਾਰ। ਹੁਣ ਵੇਖ ਵਾਪਸ ਜਾਣਾ। ਮਿਲ ਸਾਧੂ ਪੀਵਣ ਹਾਰ, ਮਿਲ ਸਾਧੂ ਪੀਵਣ ਹਾਰ, ਹਰ ਮਿਲਣ ਨੂੰ ਮਨ ਲੋਚਦਾ, ਕਰਮ ਮਿਲਾਵਣ। ਸੋ ਇਹ ਸੀ ਸ਼ਬਦ ਜਿਹਦੇ ਵਿੱਚ ਤੁਹਾਨੂੰ ਬੇਸਿਕ ਨੌਲੇਜ, ਬੇਸਿਕ ਇੱਕ ਆਈਡੀਆ ਦਿੱਤਾ ਇਹ ਸ਼ਬਦ ਕਿਵੇਂ ਪੜ੍ਹਿਆ ਜਾਣਾ। ਭਾਈ ਸਾਹਿਬ Bhai Lakhwinder Singh ji Hazoori Ragi Sri Darbar Sahib, ਉਹਨਾਂ ਦਾ ਗਾਇਆ ਹੋਇਆ ਸ਼ਬਦ। ਉਮੀਦ ਕਰਦਾ ਤੁਹਾਨੂੰ ਇਸ ਵੀਡੀਓ ਵਿੱਚ ਇਸ ਸ਼ਬਦ ਦੇ ਬਾਰੇ ਜਾਣਕਾਰੀ ਮਿਲ ਗਈ ਹੋਊਗੀ। ਕਮੈਂਟ ਕਰਕੇ ਦੱਸਿਆ ਕਰੋ, ਹੋਰ ਵੀ ਜਿਹੜੇ ਤੁਹਾਨੂੰ ਮਨਪਸੰਦ ਜਿਹੜੇ ਵੀ ਸ਼ਬਦ ਤੁਸੀਂ ਸਿੱਖਣਾ ਚਾਹੁੰਦੇ ਹੋ ਆਪਾਂ ਤੁਹਾਨੂੰ ਦੱਸ ਸਕਦੇ ਹਾਂ। ਤੇ ਇਸੇ ਤਰ੍ਹਾਂ ਜੁੜੇ ਰਹੋ ਇਸ ਚੈਨਲ ਦੇ ਨਾਲ, ਵੱਧ ਤੋਂ ਵੱਧ ਸਾਰੇ ਜਾਣਿਆਂ ਨੂੰ ਇਸ ਚੈਨਲ ਨੂੰ ਸ਼ੇਅਰ ਕਰਨ ਵਾਸਤੇ ਪ੍ਰਮੋਟ ਕਰਿਆ ਕਰੋ। ਤੇ ਬਾਕੀ ਜਿਹਨਾਂ ਇਸ ਵੀਡੀਓ ਪੂਰਾ ਵੇਖਿਆ ਉਹਨਾਂ ਦਾ ਧੰਨਵਾਦ। ਨੈਕਸਟ ਵੀਡੀਓ ਵਿੱਚ ਮਿਲਦੇ ਹਾਂ ਜੀ।